ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡੀ ਚੜ੍ਹਦੀ ਕਲਾ ਦੇ ਵਿੱਚ ਅਰਦਾਸ ਕਰਦਾ। ਮੈਂ ਵੀਡੀਓ ਪਾਈ ਸੀ ਔਰ ਤੁਸੀਂ ਬਹੁਤ ਸਾਰਿਆਂ ਨੇ ਪਿਆਰ ਸਤਿਕਾਰ ਦਿੱਤਾ ਤੇ ਕਈਆਂ ਨੇ ਬੜੇ ਨੈਗੇਟਿਵ ਕਮੈਂਟ ਕਰਕੇ ਗਾਲਾਂ ਵੀ ਕੱਢੀਆਂ। ਚਲੋ, ਉਹਨਾਂ ਦਾ ਕੰਮ ਹੈ ਗਾਲਾਂ ਕੱਢਣੀਆਂ। ਜਿੰਨੇ ਵੀ ਯੂਟਿਊਬਰ ਨੇ, ਉਹਨਾਂ ਨੇ ਹਿੰਦੀ ਦੇ ਵਿੱਚ ਵੀਡੀਓ ਬਣਾਈਆਂ ਨੇ ਇਸ ਮਸਲੇ ਦੇ ਉੱਤੇ, ਪਰ ਇਸ ਮਸਲੇ ਦੇ ਉੱਤੇ ਉਹਨਾਂ ਨੇ ਸਿੱਖਾਂ ਨੂੰ ਹੀ ਦੋਸ਼ੀ ਠਹਿਰਾਇਆ। ਮੈਂ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਜਦੋਂ ਇਹ ਗਵਰਨਰ ਸ੍ਰੀ ਬੀ.ਡੀ. ਪਾਂਡੇ ਹੋਰੀਂ, ਉਹ ਕਹਿੰਦੇ ਕਿ ਮੈਂ ਇਹ ਸਟੇਟ ਦਾ ਹੈੱਡ ਹੋਣ ਦੇ ਨਾਤੇ, ਕਿਉਂਕਿ ਉਸ ਸਮੇਂ ਗਵਰਨਰ ਰਾਜ ਲਾਗੂ ਸੀ ਤੇ ਪੰਜਾਬ ਦੇ ਗਵਰਨਰ ਸਨ, ਮੈਂ ਚਾਹੁੰਦਾ ਸੀ ਕਿ ਗੱਲਬਾਤ ਰਾਹੀਂ ਇਹ ਮਸਲਾ ਜਿਹੜਾ ਸਾਰਾ ਉਹ ਹੱਲ ਹੋਵੇ। ਸੋ ਕਹਿੰਦੇ ਕਿ ਮੈਂ ਕੋਸ਼ਿਸ਼ਾਂ ਦੇ ਸਦਕਾ ਇੰਦਰਾ ਗਾਂਧੀ ਔਰ ਅਕਾਲੀਆਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਇਹ ਦਿਨ ਤੈਅ ਹੋਇਆ ਕਿ 14 ਫ਼ਰਵਰੀ 1984 ਨੂੰ ਇਹ ਮੀਟਿੰਗ ਹੋਏਗੀ। ਪਰ ਜਿਉਂ ਹੀ ਇਸ ਮੀਟਿੰਗ ਦਾ ਐਲਾਨ ਕੀਤਾ ਜਾਂਦਾ ਜਨਤਕ ਤੌਰ ਤੇ ਕਿ ਇਹ ਮੀਟਿੰਗ ਹੋਣ ਜਾ ਰਹੀ ਹੈ, ਸ਼ਰਾਰਤੀ ਅਨਸਰ, ਜਿਨ੍ਹਾਂ ਦੇ ਵਿੱਚ ਪਟਿਆਲੇ ਦਾ ਪਵਨ ਕੁਮਾਰ ਸ਼ਰਮਾ, ਹਿੰਦੂ ਸ਼ਿਵ ਸੈਨਾ ਸੰਗਠਨ ਸੀ ਉਹਦਾ, ਉਹਨੇ ਇਹੋ ਜਿਹੇ ਬੇਤੁਕੇ ਤੇ ਵਾਹਿਯਾਤ ਭਾਸ਼ਣ ਦਿੱਤੇ ਜਿਨ੍ਹਾਂ ਦੇ ਨਾਲ ਪਟਿਆਲੇ ਦੇ ਵਿੱਚ ਦੰਗੇ ਭੜਕ ਉੱਠੇ ਔਰ ਕਾਫੀ ਭਾਰੀ ਨੁਕਸਾਨ ਹੋਇਆ। ਮੈਂ ਤੁਰੰਤ ਪਟਿਆਲੇ ਦੇ ਡਿਪਟੀ ਕਮਿਸ਼ਨਰ ਨੂੰ ਨਿਰਦੇਸ਼ ਜਾਰੀ ਕੀਤੇ ਔਰ ਪਵਨ ਕੁਮਾਰ ਸ਼ਰਮਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਿਉਂ ਹੀ ਉਹਦੀ ਗ੍ਰਿਫਤਾਰੀ ਹੋਈ, ਮੈਨੂੰ ਦਿੱਲੀਓਂ ਫੋਨ ਖੜਕਣੇ ਸ਼ੁਰੂ ਹੋ ਗਏ। ਗ੍ਰਹਿ ਮੰਤਰੀ, ਹਰਿਆਣੇ ਦਾ ਮੁੱਖ ਮੰਤਰੀ ਤੇ ਹੋਰ ਵੀ ਬਹੁਤ ਮਿਨਿਸਟਰਾਂ ਦੇ, ਕਾਂਗਰਸ ਦੇ ਆਗੂਆਂ ਦੇ ਫੋਨ ਆਏ ਕਿ ਇਸ ਨੂੰ ਕਿਉਂ ਫੜਿਆ ਤੂੰ, ਇਸ ਨੂੰ ਤੁਰੰਤ ਰਿਹਾਅ ਕੀਤਾ ਜਾਵੇ। ਪਰ ਕਹਿੰਦਾ ਮੈਨੂੰ ਪਤਾ ਸੀ ਕਿ ਇਹ ਬੰਦਾ ਕੋਈ ਨਾ ਕੁਝ ਕਰ ਸਕਦਾ, ਇਸ ਲਈ ਮੈਂ ਸਖਤੀ ਦੇ ਨਾਲ ਨਾਂਹ ਕਰ ਦਿੱਤੀ ਕਿ ਮੈਂ ਨਹੀਂ ਇਹਨੂੰ ਰਿਹਾਅ ਕਰਾਂਗਾ। ਤੁਸੀਂ ਅੰਦਾਜ਼ਾ ਲਾਓ ਕਿ ਕੌਣ ਇਹ ਨਹੀਂ ਸੀ ਚਾਹੁੰਦਾ ਕਿ ਇਹ ਮਸਲਾ ਜਿਹੜਾ ਉਹ ਗੱਲਬਾਤ ਰਾਹੀਂ ਹੱਲ ਹੋਵੇ। ਅੱਗੇ ਉਹ ਦੱਸਦੇ ਕਿ ਉਹ 14 ਫਰਵਰੀ ਆਈ, ਕਪੂਰਥਲਾ ਹਾਊਸ ਦੇ ਵਿੱਚ ਮੀਟਿੰਗ ਵਾਸਤੇ ਅਕਾਲੀ ਵੀ ਪਹੁੰਚੇ ਹੋਏ ਸੀ। ਪੀਸੀ ਸੇਠੀ ਜਿਹੜੇ ਗ੍ਰਹਿ ਮੰਤਰੀ ਸੀ, ਉਹਨਾਂ ਨੇ ਇਹ ਮੀਟਿੰਗ ਸ਼ੁਰੂ ਕੀਤੀ, ਪਰ ਸ਼ਰਾਰਤੀ ਅਨਸਰ, ਜਿਨ੍ਹਾਂ ਦੇ ਵਿੱਚ ਹਰਿਆਣੇ ਦਾ ਮੁੱਖ ਮੰਤਰੀ ਭਜਨ ਲਾਲ ਵੀ ਸ਼ਾਮਲ ਸੀ ਔਰ ਹੋਰ ਵੀ, ਜਿਨ੍ਹਾਂ ਨੂੰ ਸਖਤੀ ਨਾਲ ਮਨ੍ਹਾ ਕੀਤਾ ਗਿਆ ਸੀ ਕਿ ਸਿਰਫ ਅਕਾਲੀਆਂ ਦੀ ਔਰ ਕੇਂਦਰ ਸਰਕਾਰ ਦੀ ਮੀਟਿੰਗ ਹੋਵੇਗੀ, ਮੇਰੇ ਕਹਿਣ ਦੇ ਬਾਵਜੂਦ ਵੀ ਉਹਨਾਂ ਨੂੰ ਫਿਰ ਵਿੱਚ ਮੀਟਿੰਗ 'ਚ ਸ਼ਾਮਲ ਕੀਤਾ ਗਿਆ, ਜਿਨ੍ਹਾਂ ਨੇ ਅਜਿਹਾ ਹੋ ਹੱਲਾ ਮਚਾਇਆ ਕਿ ਮੀਟਿੰਗ ਜਿਹੜੀ ਉਹ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੋ ਗਈ।
ਔਰ ਨਾ ਤਾਂ ਇਸ ਗੱਲ ਤੇ ਇੰਦਰਾ ਗਾਂਧੀ ਨੇ ਜ਼ੋਰ ਦਿੱਤਾ ਕਿ ਮੀਟਿੰਗ ਦੁਬਾਰਾ ਸ਼ੁਰੂ ਕੀਤੀ ਜਾਵੇ, ਔਰ ਨਾ ਹੀ ਗ੍ਰਹਿ ਮੰਤਰੀ ਨੇ ਇਸ ਗੱਲ ਨੂੰ ਤਵੱਜੋ ਦਿੱਤੀ ਕਿ ਦੁਬਾਰਾ ਮੀਟਿੰਗ ਸ਼ੁਰੂ ਹੋਵੇ ਜਾਂ ਗੱਲਬਾਤ ਦੁਬਾਰਾ ਸ਼ੁਰੂ ਕਰਕੇ ਉਹਨੂੰ ਅੱਗੇ ਵਧਾਇਆ ਜਾਵੇ। ਜਾਣੀ ਕਿ ਉਹ ਚਾਹੁੰਦੇ ਹੀ ਨਹੀਂ ਸਨ ਕਿ ਮਸਲਾ ਹੱਲ ਹੋਵੇ ਗੱਲਬਾਤ ਰਾਹੀਂ। ਉਸ ਤੋਂ ਬਾਅਦ ਕਹਿੰਦਾ, ਮੈਂ ਫਿਰ ਯਤਨ ਕੀਤੇ, ਅਕਾਲੀਆਂ ਨੂੰ ਇੱਕ ਦਿਨ ਰੁਕਣ ਵਾਸਤੇ ਮਨਾਇਆ, ਪਰ ਜਿਉਂ ਹੀ ਇਸ ਗੱਲ ਦਾ ਪਤਾ ਹਰਿਆਣੇ ਦੇ ਮੁੱਖ ਮੰਤਰੀ ਭਜਨ ਲਾਲ ਨੂੰ ਪਤਾ ਲੱਗਦਾ ਹੈ ਕਿ ਅਕਾਲੀਆਂ ਨੇ ਇੱਕ ਦਿਨ ਹੋਰ ਰੁਕਣ ਦਾ ਫੈਸਲਾ ਕੀਤਾ ਤੇ ਜਾਂ ਗੱਲਬਾਤ ਕੱਲ੍ਹ ਨੂੰ ਸ਼ੁਰੂ ਹੁੰਦੀ ਹੈ, ਹੋ ਸਕਦੀ ਹੈ, ਤਾਂ ਤੁਰੰਤ ਹਰਿਆਣੇ ਦੇ ਵਿੱਚ ਦੰਗੇ ਭੜਕ ਜਾਂਦੇ ਨੇ। ਰਾਹ ਜਾਂਦੇ ਸਿੱਖਾਂ ਨੂੰ ਘੇਰ ਕੇ ਕੁੱਟਿਆ ਮਾਰਿਆ ਜਾਂਦਾ, ਉਹਨਾਂ ਦੀਆਂ ਦਸਤਾਰਾਂ ਲਾਹੀਆਂ ਜਾਂਦੀਆਂ, ਸਿੱਖ ਬੀਬੀਆਂ ਦੇ ਕੇਸ ਕੱਟੇ ਜਾਂਦੇ, ਗੁਰੂ ਘਰਾਂ ਨੂੰ ਅੱਗਾਂ ਲਾ ਦਿੱਤੀਆਂ ਜਾਂਦੀਆਂ। 2 ਦਿਨ ਇਹ ਕੰਮ ਚੱਲਦਾ ਰਿਹਾ। ਕਹਿੰਦਾ, ਮੈਂ ਬੜਾ ਨਿਰਾਸ਼ ਹੋਇਆ ਔਰ ਮੈਂ ਸਖਤੀ ਦੇ ਨਾਲ ਇਹ ਗੱਲ ਇੰਦਰਾ ਗਾਂਧੀ ਦੇ ਕੋਲ ਰੱਖੀ। ਇੰਦਰਾ ਗਾਂਧੀ ਨੇ ਤੁਰੰਤ ਭਜਨ ਲਾਲ ਨੂੰ ਹਰਿਆਣੇ ਨੂੰ ਰਵਾਨਾ ਹੋਣ ਦੇ ਨਿਰਦੇਸ਼ ਦਿੱਤੇ ਕਿ ਜਾ ਕੇ ਕਿ ਇਸ ਗੱਲਬਾਤ ਨੂੰ ਜਿਹੜਾ ਇਹ ਸਾਰਾ, ਤਾਂ ਜਿਉਂ ਹੀ ਭਜਨ ਲਾਲ ਉੱਥੋਂ ਦਿੱਲੀਓਂ ਨਿਕਲਦਾ ਤਾਂ ਤੁਰੰਤ ਖਬਰ ਮਿਲਦੀ ਹੈ ਕਿ ਸਾਰਾ ਕੁਝ ਸ਼ਾਂਤ ਹੋ ਗਿਆ। ਹੁਣ ਤੁਸੀਂ ਦੱਸੋ ਜੀ ਕਿ ਕੌਣ ਨਹੀਂ ਸੀ ਚਾਹੁੰਦਾ ਕਿ ਇਹ ਮਸਲਾ ਹੱਲ ਹੋਵੇ, ਕਿ ਦੁਬਾਰਾ ਅਕਾਲੀ ਰੁਕਣ ਉੱਥੇ ਦਿੱਲੀ, ਦੁਬਾਰਾ ਗੱਲਬਾਤ ਸ਼ੁਰੂ ਹੋਵੇ ਤੇ ਮਸਲਾ ਹੱਲ ਨਾ ਹੋਵੇ। ਅਜਿਹੇ ਹੋਰ ਵਧੀਆ ਤੱਥ ਤੇ ਸੱਚੇ ਸੁੱਚੇ ਤੱਥ ਜਿਹੜੇ ਉਹ ਮੈਂ ਤੁਹਾਡੇ ਅਗਾੜੀ ਪੇਸ਼ ਕਰਨ ਲਈ ਫੇਰ ਆਵਾਂਗਾ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੀ ਝੂਠ ਦੀ ਗਰਦਿਸ਼ ਆਈ ਹੋਈ ਹੈ ਚਾਰ ਚੁਫੇਰੇ, ਇਹਨੂੰ ਹੂੰਝਣ ਦਾ ਯਤਨ ਮੈਂ ਕਰ ਰਿਹਾ। ਸੋ ਮੇਰੇ ਇਹ ਯਤਨ ਦੇ ਵਿੱਚ ਮੇਰਾ ਇੱਕ ਸਾਥ ਦਿਓ। ਮੈਂ ਹਿੰਦੀ ਦੇ ਵਿੱਚ ਯੂਟਿਊਬ ਦੇ ਰਾਹੀਂ ਇਹ ਆਪਣੀ ਗੱਲ ਰੱਖਣੀ ਚਾਹੁੰਦਾ ਤੇ ਤੁਸੀਂ ਸਾਰੇ ਮੇਰੇ Nikka lamberdar ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੇਰਾ ਇੰਨਾ ਕੁ ਸਾਥ ਦਿਓ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਪੰਜਾਬ ਸੁਖੀ ਵਸੇ, ਘੁੱਗ ਵਸਦਾ ਰਵੇ, ਖੁਸ਼ਹਾਲੀ ਆਵੇ ਪੰਜਾਬ ਦੇ ਵਿੱਚ, ਹਿੰਦੂ ਸਿੱਖ ਏਕਤਾ ਹੋਰ ਮਜ਼ਬੂਤ ਹੋਵੇ। ਸਰਬੱਤ ਦਾ ਭਲਾ।